ਹੈ।
ਹਾਂਜੀ।
ਉਹ 5 ਮਹੀਨੇ ਤੋਂ ਚਿੱਟੇ ਦਾ ਨਸ਼ਾ ਕਰਦੇ ਸੀ।
ਹਾਂਜੀ।
ਤੇ ਹਾਂਜੀ, 5 ਮਹੀਨੇ ਤੋਂ ਚਿੱਟੇ ਦਾ ਨਸ਼ਾ ਕਰਦੇ ਸੀ ਔਰ ਇੱਕ ਦਿਨ ਉਹਨਾਂ ਆ ਪਿਛਲੇ ਮਹੀਨੇ ਦੀ ਆ, ਉਹਨਾਂ ਨੇ 10 ਸਤੰਬਰ ਨੂੰ ਨਾ ਇੰਜੈਕਸ਼ਨ ਲਾ ਲਿਆ ਸੀ ਚਿੱਟੇ ਦੇ ਨਸ਼ੇ ਦਾ ਓਵਰਡੋਜ਼ ਔਰ ਉਹਨਾਂ ਦੀ ਮੌਤ ਹੋ ਗਈ। ਤੇ ਸਾਡੇ ਘਰ ਦੇ ਪਰਿਵਾਰ 'ਚ ਕਹਿੰਦੇ ਸੀ ਵੀ ਉਹਦੇ ਨਾਲ ਦੇ ਕਹਿੰਦੇ ਉਹਨੂੰ ਚੱਕ ਕੇ ਘਰੇ ਲੈ ਆਓ। ਹਾਂਜੀ।
ਹਾਂਜੀ।
ਔਰ ਉਹਨਾਂ ਦੀ ਮੌਤ ਹੋ ਗਈ ਔਰ ਕਿਸੇ ਦੇ ਘਰ ਉਹਨਾਂ ਨੇ ਇੰਜੈਕਸ਼ਨ ਲਾ ਲਿਆ ਚਿੱਟੇ ਦਾ। ਔਰ ਮੈਨੂੰ ਫੋਨ ਕਰ ਰਹੇ, ਮੈਂ ਸੇਵਾ ਵਿੱਚ ਹੈਗਾ ਸੀ ਇੱਥੇ ਭਵਨ 'ਚ, ਮੈਨੂੰ ਫੋਨ ਕਰ ਰਹੇ ਸੀ ਵੀ ਕਹਿੰਦੇ ਉਹਦੀ ਡੈਥ ਹੋ ਗਈ ਹੈ ਤੇ ਤੁਸੀਂ ਮੈਨੂੰ ਪੁੱਛ ਕੇ ਦੱਸੋ ਵੀ ਕੀ ਪ੍ਰੋਬਲਮ ਹੈ ਘਰੇ। ਔਰ ਮੈਂ ਸ਼ਬਦ ਰਿਸੀਵ ਕੀਤੇ ਇੱਥੇ ਭਵਨ 'ਚ। ਮੈਂ ਕਿਹਾ, ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ, ਪਵਿੱਤਰ ਆਤਮਾ ਦਾ ਪ੍ਰਕਾਸ਼ ਸਾਡੇ ਜੀਵਨ 'ਚ ਲਾਭ ਲਈ ਹੈ। ਮੈਂ ਕਿਹਾ, ਪ੍ਰਭੂ ਯਿਸੂ ਜੀ, ਮੈਨੂੰ ਸ਼ਰਮਿੰਦਾ ਨਾ ਹੋਣ ਦੀਂ, ਮੈਂ ਇੱਥੇ ਸੇਵਾ ਵਿੱਚ ਹਾਂ, ਮੈਂ ਘਰ ਨਹੀਂ ਜਾਣਾ ਚਾਹੁੰਦਾ। ਔਰ ਮੇਰਾ ਛੋਟਾ ਬ੍ਰਦਰ ਔਰ ਸਾਡੇ ਘਰ ਦੇ ਜੀ ਉਹਨਾਂ ਨੂੰ ਘਰ ਲੈ ਕੇ ਆਏ ਤੇ ਘਰੇ ਉਹਨਾਂ ਨੇ ਮਹਾਂਅਭਿਸ਼ੇਕ ਵਰਤਿਆ ਔਰ ਉਹਨਾਂ ਨੂੰ ਪਤਾ ਚੱਲਿਆ ਵੀ ਉਹਦੇ 'ਚ ਜਾਨ ਹੈਗੀ। ਜਦੋਂ ਮਹਾਂਅਭਿਸ਼ੇਕ ਲਾਇਆ ਨਾ ਤੇ ਉਹਨਾਂ ਦੇ ਹੱਥ ਹੱਲਣ ਲੱਗ ਗਏ।
ਨਹੀਂ ਤਾਂ ਪਹਿਲਾਂ ਜਿੱਦਾਂ ਕਿ ਉਹਨਾਂ ਨੇ ਚਿੱਟੇ ਦਾ ਨਸ਼ਾ ਕੀਤਾ ਸੀਗਾ ਔਰ ਚਿੱਟੇ ਦਾ ਇੰਜੈਕਸ਼ਨ ਗਲਤ ਲੱਗ ਗਿਆ ਔਰ ਓਵਰਡੋਜ਼ ਦੇ ਕਰਕੇ ਉਹਨਾਂ ਦੀ ਮੌਤ ਹੋ ਗਈ।
ਹਾਂਜੀ, ਉਹਨਾਂ 12-1 ਵਜੇ ਇੰਜੈਕਸ਼ਨ ਲਾਇਆ ਹੈ ਤੇ ਰਾਤ 12-1 ਵਜੇ ਹੋਸ਼ ਆਈ ਉਹਨਾਂ ਨੂੰ।
ਔਰ ਪਹਿਲਾਂ ਪੂਰੀ ਤਰ੍ਹਾਂ ਮੌਤ ਹੋ ਗਈ, ਘਰਦਿਆਂ ਨੂੰ ਵੀ ਸਭ ਨੂੰ ਇਹੀ ਸੀਗਾ ਕਿ ਇਹਦੀ ਡੈਥ ਹੋ ਚੁੱਕੀ ਹੈ।
ਹਾਂਜੀ, ਹਾਂਜੀ।
ਪੂਰੀ ਤਰ੍ਹਾਂ ਖਤਮ ਹੋ ਚੁੱਕਾ ਹੈ। ਔਰ ਤੁਸੀਂ ਭਵਨ ਦੇ ਵਿੱਚ ਸੀਗੇ, ਸੇਵਾ ਕਰ ਰਹੇ ਸੀਗੇ।
ਹਾਂਜੀ।
ਔਰ ਉਸ ਸਮੇਂ ਜਦੋਂ ਤੁਹਾਨੂੰ ਵੀ ਕਾਲ ਆਈ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਚੁੱਕੀ ਆ, ਉਸੇ ਸਮੇਂ ਹੀ ਤੁਸੀਂ ਆਪਣੇ ਮੁਖ ਤੋਂ ਉਹਨਾਂ ਸ਼ਬਦਾਂ ਨੂੰ ਬੋਲਿਆ ਔਰ ਪਵਿੱਤਰ ਆਤਮਾ ਜੀ ਦਾ ਸਵਾਗਤ ਕੀਤਾ ਔਰ ਆਪਣੇ ਮੁਖ ਤੋਂ ਇਹ ਸ਼ਬਦ ਬੋਲਿਆ ਕਿ ਪਵਿੱਤਰ ਆਤਮਾ ਜੀ ਦਾ ਪ੍ਰਕਾਸ਼ ਮੇਰੇ ਲਾਭ ਦੇ ਲਈ ਹੈ। ਔਰ ਫਾਦਰ ਸਾਹਿਬ ਦੇ ਸ਼ਬਦਾਂ ਨੂੰ ਯਾਦ ਕਰਦੇ ਰਹੇ ਔਰ ਆਪਣੇ ਮੁਖ ਤੋਂ ਬੋਲਿਆ ਕਿ ਪਵਿੱਤਰ ਆਤਮਾ ਜੀ, ਮੈਂ ਘਰ ਨਹੀਂ ਜਾਣਾ ਚਾਹੁੰਦਾ, ਤੁਸੀਂ ਮੇਰੇ ਬ੍ਰਦਰ ਨੂੰ ਠੀਕ ਕਰ ਦਿਓ।
ਹਾਂਜੀ। ਹਾਂਜੀ।
ਔਰ ਪ੍ਰੇਅਰ ਕਰਵਾਈ ਉਸ ਦਿਨ?
ਹਾਂਜੀ, ਮੇਰੇ ਫੋਟੋ ਪਹਿਲਾਂ ਪਾਈ ਸੀ ਉਹਨਾਂ ਦੀ ਡੇਢ ਮਹੀਨਾ ਆਪਦੇ ਫੋਨ ਤੋਂ, ਤੇ ਮੈਂ ਉਹੀ, ਮੇਰੇ ਕੋਲ ਫੋਨ ਹੈਗਾ ਸੀ ਛੋਟਾ, ਤੇ ਮੈਂ ਉਹੀ ਸ਼ਬਦ ਰਿਸੀਵ ਕੀਤੇ। ਮੈਂ ਕਿਹਾ ਵੀ ਪਾਪਾ ਜੀ ਕੋਲ ਫੋਟੋ ਪਹੁੰਚੀ ਹੋਈ ਹੈ ਬ੍ਰਦਰ ਦੀ ਤੇ ਉਹ ਠੀਕ ਹੋ ਜਾਏਗਾ। ਹਾਂਜੀ, ਔਰ ਫਿਰ ਘਰ ਦੇ ਪਰਿਵਾਰ ਦੇ ਵੀ ਉਹਨਾਂ ਫੋਟੋ ਪਾਈ ਔਰ ਮੰਮਾ ਜੀ ਨੇ ਪ੍ਰੇਅਰ ਕੀਤੀ ਤੇ ਉਹਨੂੰ ਹੋਸ਼ ਆ ਗਈ, ਰਾਤ ਨੂੰ ਠੀਕ ਹੋ ਗਿਆ।
ਔਰ ਜਿੱਦਾਂ ਹੀ ਤੁਸੀਂ ਵਿਸ਼ਵਾਸ ਕੀਤਾ ਕਿ ਫਾਦਰ ਸਾਹਿਬ ਦੇ ਫੋਨ ਦੇ ਵਿੱਚ ਉਹ ਫੋਟੋ ਹੈਗੀ ਆ।
ਹਾਂਜੀ।
ਔਰ ਪ੍ਰੇਅਰ ਹੋਈ ਹੈ।
ਹਾਂਜੀ।
ਔਰ ਜਿੱਦਾਂ ਹੀ ਤੁਹਾਡੇ ਘਰਦਿਆਂ ਨੇ ਮਹਾਂਅਭਿਸ਼ੇਕ ਆਇਲ, ਜੋ ਮਖੂ ਮਹਾਸਾਮਰਥ ਭਵਨ ਦੇ ਵਿੱਚੋਂ ਫ੍ਰੀ ਦੇ ਵਿੱਚ ਦਿੱਤਾ ਜਾਂਦਾ ਹੈ, ਜਿਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫੀਸ ਨਹੀਂ ਹੈ। ਵੈਸੇ ਤਾਂ ਸਭ ਸੇਵਾਵਾਂ ਮਖੂ ਮਹਾਸਾਮਰਥ ਭਵਨ ਦੇ ਅੰਦਰ ਸਭ ਕੁਝ ਫ੍ਰੀ ਦੇ ਵਿੱਚ ਹੈ, ਲੇ ਹੈਂਡ ਪ੍ਰੇਅਰ, ਖਾਣਾ ਪੀਣਾ ਸਭ ਕੁਝ ਫ੍ਰੀ ਦੇ ਵਿੱਚ ਹੈ, ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ। ਔਰ ਪਵਿੱਤਰ ਸ਼ਹਿਰ ਯਰੂਸ਼ਲਮ ਤੋਂ ਆਇਆ ਮਹਾਸਾਮਰਥੀ ਆਇਲ ਜਦੋਂ ਘਰ ਦੇ ਵਿੱਚ ਸੀਗਾ ਔਰ ਘਰਦਿਆਂ ਨੇ ਜਿੱਦਾਂ ਹੀ ਮਹਾਂਅਭਿਸ਼ੇਕ ਆਇਲ ਉਹਨਾਂ ਦੇ ਉੱਪਰ ਅਪਲਾਈ ਕੀਤਾ, ਉਹਨਾਂ ਨੂੰ ਪਿਲਾਇਆ ਔਰ ਉਸੇ ਸਮੇਂ ਹੀ
ਹਾਂਜੀ, ਉਹ ਬਿਲਕੁਲ ਠੀਕ ਹੈ ਜੀ।
ਉਹਨਾਂ ਦੇ ਹੱਥ ਪੈਰ ਹਿੱਲਣੇ ਸ਼ੁਰੂ ਹੋ ਗਏ।
ਹਾਂਜੀ।
ਔਰ ਉਹ ਮੁਰਦਾ ਦੇਹ ਦੇ ਅੰਦਰ ਜਾਨ ਆ ਗਈ।
ਹਾਂਜੀ।
ਅਗਰ ਤੁਸੀਂ ਸੇਵਾ ਦੇ ਅੰਦਰ ਨਾ ਹੁੰਦੇ, ਮਹਾਅਭਿਸ਼ੇਕ ਆਇਲ ਨਾ ਅਪਲਾਈ ਕਰਦੇ, ਤੇ ਅੱਜ ਤੱਕ ਜੋ ਇੱਕ ਮੁਰਦਾ ਇਨਸਾਨ ਦੀਆਂ ਸਭ ਉਹ ਰੀਤੀ ਰਿਵਾਜ ਰਸਮਾਂ ਕੀਤੀਆਂ ਜਾਂਦੀਆਂ ਨੇ, ਹੁਣ ਤੱਕ ਹੋ ਜਾਣੀਆਂ ਸੀਗੀਆਂ।
ਹਾਂਜੀ। ਹਾਂਜੀ।
ਪਰ ਮਹਾਸਾਮਰਥ ਦੇ ਵਿੱਚ ਹੋਣ ਦਾ ਕਰਕੇ ਤੁਹਾਡੇ ਬ੍ਰਦਰ ਨੂੰ ਪਰਮੇਸ਼ਰ ਨੇ ਨਵੀਂ ਜ਼ਿੰਦਗੀ ਦੇ ਨਾਲ ਬਲੈਸ ਕੀਤਾ ਹੈ।
ਹਾਂਜੀ।
ਔਰ ਅੱਜ ਤੁਹਾਡਾ ਬ੍ਰਦਰ ਬਿਲਕੁਲ ਸਹੀ ਸਲਾਮਤ ਹੈ।
ਹਾਂਜੀ।
ਹੁਣ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਉਹ ਆਪਣੇ ਮੂੰਹ ਖੁਦ ਕਹਿੰਦਾ ਸੀ, ਮੈਨੂੰ ਨਵਾਂ ਜੀਵਨ ਦਿੱਤਾ ਪਰਮੇਸ਼ਰ ਨੇ। ਹਾਂਜੀ।
ਕਿਉਂਕਿ ਉਹਨਾਂ ਦੀ ਪਹਿਲਾਂ ਮੌਤ ਹੀ ਹੋ ਚੁੱਕੀ ਸੀਗੀ।
ਹਾਂਜੀ।
ਔਰ ਦੇਖਣ ਵਾਲਿਆਂ ਨੇ ਵੀ ਸਭ ਆਪਣੇ ਅੱਖੀਂ ਦੇਖਿਆ ਸੀਗਾ ਕਿ ਪੂਰੀ ਤਰ੍ਹਾਂ ਡੈੱਡ ਸੀਗੇ।
ਹਾਂਜੀ।
ਕਿ ਉਹਨਾਂ ਨੂੰ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਮੂਵਮੈਂਟ ਨਹੀਂ ਸਰੀਰ ਕਰ ਰਿਹਾ, ਪੂਰੀ ਤਰ੍ਹਾਂ ਡੈੱਡ ਹੋ ਚੁੱਕਾ ਸੀ। ਘਰ ਦੇ ਵੀ ਆਪਣੇ ਰੀਤੀ ਰਿਵਾਜ ਕਰਨੇ ਸਟਾਰਟ ਕਰ ਰਹੇ ਸੀਗੇ।
ਹਾਂਜੀ।
ਪਰ ਜਿੱਦਾਂ ਹੀ ਮਹਾਅਭਿਸ਼ੇਕ ਆਇਲ ਅਪਲਾਈ ਕੀਤਾ ਔਰ ਅੱਜ ਤੁਹਾਡੀ ਸੇਵਾ ਦਾ ਫਲ ਹੈ, ਅੱਜ ਤੁਹਾਡੇ ਪਰਿਵਾਰ ਦੀ ਜ਼ਿੰਦਗੀ ਦੇ ਵਿੱਚ ਪੂਰਾ ਹੋਇਆ। ਜੋ ਪਵਿੱਤਰ ਆਤਮਾ ਜੀ ਦਾ ਪ੍ਰਕਾਸ਼ ਸੀਗਾ, ਪਵਿੱਤਰ ਆਤਮਾ ਜੀ ਦੇ ਪ੍ਰਕਾਸ਼ ਦੇ ਦੁਆਰਾ ਹੀ ਅੱਜ ਤੁਹਾਡੇ ਬ੍ਰਦਰ ਨੂੰ ਨਵੀਂ ਜ਼ਿੰਦਗੀ ਮਿਲੀ ਹੈ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਫਿਰ ਸੁਣਨ ਵਾਲਿਆਂ ਨੂੰ?
ਹਾਂਜੀ, ਮੇਰੀ ਇੱਕ ਹੋਰ ਗਵਾਹੀ ਹੈ।
ਹਾਂਜੀ।
ਇਹ ਮੇਰੇ ਮਾਮਾ ਜੀ ਦੀ ਬੇਟੀ ਦੀ ਗਵਾਹੀ ਹੈ।
ਹਾਂਜੀ।
ਹਾਂਜੀ, ਉਹ ਰਾਜਸਥਾਨ ਤੋਂ ਆਇਆ ਤੇ ਉਹ ਨਾ ਟੈਨਿਸ ਮੈਚ ਖੇਡ ਰਹੇ ਆ। ਉਹਨਾਂ ਆਨਲਾਈਨ ਫਾਰਮ ਭਰਨਾ ਸੀ ਤੇ ਉਹਨਾਂ ਦਾ ਫਾਰਮ ਨਹੀਂ ਭਰੀਚ ਰਿਹਾ ਸੀ। ਉਹ 5 ਸਾਲ ਤੋਂ ਤਿਆਰੀ ਕਰ ਰਿਹਾ ਮੈਚ ਦੀ। ਤੇ ਮੈਂ ਇੱਥੇ ਭਵਨ 'ਚ ਹੈਗਾ ਸੀ। ਮੈਨੂੰ ਪਹਿਲਾਂ ਸਾਰੇ ਪਾਸੋਂ ਉਹਨਾਂ ਜ਼ੋਰ ਲਾ ਲਿਆ, ਫੋਨ ਕਰਾਇਆ, ਸਿਫਾਰਸ਼ ਪਾਈ, ਨਹੀਂ ਚੱਲੀ। ਬਾਅਦ 'ਚ ਮੈਨੂੰ ਮਾਮੀ ਜੀ ਨੇ ਫੋਨ ਕੀਤਾ। ਮਾਮੀ ਕਹਿੰਦੀ ਵੀ ਬੇਟਾ ਵੀ ਫਾਰਮ ਨਹੀਂ ਭਰੀਚ ਰਿਹਾ ਆਪਣੀ ਬੇਟੀ ਦਾ, ਤੇ ਤੁਸੀਂ ਪਾਪਾ ਵੱਲ ਫੋਟੋ ਪਾਓ। ਮੇਰੇ ਫੋਨ 'ਚ ਹੈਗੀ ਸੀ ਫੋਟੋ, ਪਰ ਮੇਰਾ ਫੋਨ ਖਰਾਬ ਸੀ। ਮੈਂ ਅੱਗੇ ਫੋਟੋ ਸੇਵਾਦਾਰ ਨੂੰ ਕਹਿ ਕੇ ਅੱਗੇ ਪਾਪਾ ਵੱਲ ਭੇਜੀ ਔਰ ਪ੍ਰੇਅਰ ਹੋਈ ਔਰ ਰਾਤ ਉਹਨਾਂ ਦਾ ਫਾਰਮ ਭਰਿਆ ਗਿਆ।
ਨਹੀਂ ਤਾਂ ਪਹਿਲਾਂ 5 ਸਾਲ ਤੋਂ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ।
ਹਾਂਜੀ।
ਬਹੁਤ ਟਰਾਈ ਕੀਤੀ।
ਹਾਂਜੀ।
ਸਿਫਾਰਸ਼ਾਂ ਤੱਕ ਵੀ ਪਵਾ ਲੀਆਂ, ਪਰ ਫਿਰ ਵੀ ਜਿੱਦਾਂ ਕਿ ਉਹ ਸਪੋਰਟਸ ਦੇ ਅੰਦਰ ਨੇ ਤੇ ਟੇਬਲ ਟੈਨਿਸ ਵਾਲੀ ਗੇਮ ਖੇਡਦੇ ਨੇ, ਉਹਨਾਂ ਦਾ ਫਾਰਮ ਨਹੀਂ ਸੀ ਫਿਲ ਹੋ ਰਿਹਾ।
ਹਾਂਜੀ। ਹਾਂਜੀ।
ਔਰ ਚਾਹੁੰਦੇ ਸੀ ਅੱਗੇ ਖੇਡਣਾ।
ਹਾਂਜੀ।
ਔਰ 5 ਸਾਲ ਤੋਂ ਲਗਾਤਾਰ ਪ੍ਰੈਕਟਿਸ ਵੀ ਕਰ ਰਹੇ ਸੀਗੇ ਉਸੇ ਗੇਮ ਦੀ।
ਹਾਂਜੀ। ਹਾਂਜੀ, ਹਾਂਜੀ।
ਪਰ ਉਹ ਫਾਰਮ ਫਿਲ ਨਹੀਂ ਸੀ ਹੋ ਰਿਹਾ, ਜਿਸ ਕਰਕੇ ਉਹ ਨਿਰਾਸ਼ ਸੀਗੇ।
ਹਾਂਜੀ, ਮੈਂ ਇੱਥੇ ਸ਼ਬਦ ਰਿਸੀਵ ਕੀਤੇ ਔਰ ਉਹਨਾਂ ਦਾ ਫਾਰਮ ਭਰਿਆ ਗਿਆ।
ਕਿਹੜੇ ਸ਼ਬਦ ਗ੍ਰਹਿਣ ਕੀਤੇ?
ਹਾਂਜੀ, ਮੈਂ ਕਿਹਾ ਵੀ ਇੱਥੇ ਗਵਾਹੀਆਂ ਬਣਦੀਆਂ ਵੀ ਵੱਡੇ ਵੱਡੇ ਕੰਮ ਹੁੰਦੇ ਆ।
ਕਿ ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਉਹ ਮਹਾਸਾਮਰਥ ਦੇ ਦੁਆਰਾ ਹੀ ਬਣ ਰਹੇ ਨੇ।
ਹਾਂਜੀ, ਹਾਂਜੀ।
ਔਰ ਫਾਦਰ ਸਾਹਿਬ ਦੇ ਸ਼ਬਦ ਸੀਗੇ, ਤੁਹਾਡੇ ਸਭ ਮਸਲੇ ਹੱਲ ਹੋਣ ਦੇ ਲਈ ਜਾ ਰਹੇ ਨੇ।
ਹਾਂਜੀ।
ਔਰ ਪਿਛਲੇ ਸੰਡੇ ਹਜੇ ਕੇਵਲ ਫਾਦਰ ਸਾਹਿਬ ਜੀ ਨੇ ਪਵਿੱਤਰ ਪੁਲਪਟ ਤੋਂ ਇਹ ਸ਼ਬਦ ਬੋਲੇ ਸੀ ਔਰ ਉਹੀ ਸੇਮ ਸ਼ਬਦ ਕੱਲ੍ਹ ਹੀ ਤੁਹਾਡੀ ਜ਼ਿੰਦਗੀ ਦੇ ਅੰਦਰ ਪੂਰੇ ਹੋ ਚੁੱਕੇ ਨੇ।
ਹਾਂਜੀ, ਮੈਂ ਆਪਣੀ ਮਾਮੀ ਜੀ ਨੂੰ ਕਿਹਾ ਸੀ, ਮਾਮੀ ਜੀ, ਫੋਨ ਤੁਹਾਨੂੰ ਖੁਦ ਆਏਗਾ, ਤੁਹਾਡਾ ਫਾਰਮ ਭਰੇਗਾ। ਹਾਂਜੀ, ਔਰ ਮੈਂ ਸਵੇਰ ਫੋਨ ਕੀਤਾ ਤਾਂ ਉਹ ਕਹਿੰਦੇ ਅੱਜ ਖੇਡਣ ਵੀ ਜਾ ਰਹੇ ਆ।
ਔਰ ਉਹਨਾਂ ਨੂੰ ਉਸੇ ਤਰ੍ਹਾਂ ਖੁਦ ਕਾਲ ਆਈ।
ਹਾਂਜੀ।
ਫਾਰਮ ਵੀ ਫਿਲ ਹੋ ਗਿਆ।
ਹਾਂਜੀ।
ਔਰ ਅੱਜ ਖੇਡਣ ਦੇ ਲਈ ਵੀ ਗਏ ਨੇ।
ਹਾਂਜੀ।
ਜੋ 5 ਸਾਲ ਤੋਂ ਮਿਹਨਤ ਕੀਤੀ ਹੋਈ ਸੀਗੀ।
ਹਾਂਜੀ।
ਔਰ ਪਹਿਲਾਂ ਨਿਰਾਸ਼ ਸੀਗੇ।
ਹਾਂਜੀ।
ਕਿ ਹੁਣ ਬਸ ਹਿੰਮਤ ਹਾਰ ਲਈ, ਕਿਉਂਕਿ ਸਿਫਾਰਸ਼ਾਂ ਵੀ ਪਵਾ ਲਈਆਂ, ਸਭ ਕੁਝ ਕਰ ਲਿਆ ਜਿੰਨਾ ਕੁਝ ਕਰ ਸਕਦੇ, ਆਪਣੀ ਪੂਰੀ ਵਾਹ ਲਾ ਲਈ, ਪਰ ਉਹ ਕੰਮ ਨਹੀਂ ਸੀ ਬਣਦਾ।
ਹਾਂਜੀ। ਹਾਂਜੀ, ਹੁਣ ਹਾਂਜੀ, ਉਹਨਾਂ ਦੇ ਹੁਣ ਨੈਸ਼ਨਲ ਮੈਚ ਚੱਲ ਰਿਹਾ, ਸਟੇਟ ਤਾਂ ਉਹਨਾਂ ਖੇਡ ਲਿਆ, ਨੈਸ਼ਨਲ ਖੇਡ ਰਹੇ ਆ।
ਕਿ ਨੈਸ਼ਨਲ ਲੈਵਲ ਤੇ ਅੱਜ ਖੇਡਣ ਦੇ ਲਈ ਗਏ ਨੇ।
ਹਾਂਜੀ, ਉਹਨਾਂ ਦੇ ਚੱਲ ਰਿਹਾ ਮੈਚ।
ਕੀ ਕਹਿਣਾ ਚਾਹੋਗੇ ਫਿਰ ਸੁਣਨ ਵਾਲਿਆਂ ਨੂੰ?
ਹਾਂਜੀ, ਮੇਰੀ ਇੱਕ ਹੋਰ ਗਵਾਹੀ ਹੈ। ਹਾਂਜੀ, ਮੈਂ ਨਾ 5-6 ਸਾਲ ਤੋਂ ਫੋਨ ਲੈਣਾ ਚਾਹੁੰਦਾ ਸੀ।
ਹਾਂਜੀ।
ਮੈਂ ਸੈਕਿੰਡ ਹੈਂਡ ਹੀ ਫੋਨ ਚਲਾਉਂਦਾ ਸੀ ਤੇ ਮੇਰੇ ਕੋਲ ਫੋਨ ਨਹੀਂ ਹੈਗਾ ਸੀ ਕੋਈ ਵੀ ਵਧੀਆ।
ਹਾਂਜੀ।
ਤੇ ਹਾਂਜੀ, ਮੈਂ ਹੁਣ ਫੋਨ ਨਵਾਂ ਲੈ ਲਿਆ। ਹਾਂਜੀ, ਮੈਂ ਪਾਪਾ ਜੀ ਨੂੰ ਨਾ ਰਿਕਵੈਸਟ ਪਾਈ ਸੀ ਵੀ ਮੈਂ ਫੋਨ ਲੈਣਾ ਚਾਹੁੰਦਾ, ਤੇ ਮੈਂ ਸੇਵਾ 'ਚ ਇੱਥੇ ਆਇਆ, ਮੈਨੂੰ ਫੋਨ ਮੈਂ ਨਵਾਂ ਲੈ ਲਿਆ ਹੁਣ।
ਕਿ ਪਹਿਲਾਂ ਫੋਨ ਲੈਣਾ ਚਾਹੁੰਦੇ ਸੀ, ਮਿਲ ਨਹੀਂ ਸੀ ਰਿਹਾ।
ਹਾਂਜੀ।
ਪਰ ਜਿੱਦਾਂ ਹੀ ਮਖੂ ਮਹਾਸਾਮਰਥ ਭਵਨ ਦੇ ਵਿੱਚ ਲਗਾਤਾਰ ਆਉਂਦੇ ਰਹੇ ਔਰ ਸੇਵਾ ਕਰਦੇ ਰਹੇ।
ਹਾਂਜੀ। ਹਾਂਜੀ।
ਔਰ ਕਿਹੜੇ ਹਿੱਸੇ ਦੇ ਵਿੱਚ ਸੇਵਾ ਕੀਤੀ ਹੈ ਲਗਾਤਾਰ?
ਹਾਂਜੀ, ਮੈਂ ਇੱਥੇ ਖੁੱਲੀ ਸੇਵਾ ਟੈਂਟ ਦੀ ਔਰ ਜੋ ਸੇਵਾ ਹੁੰਦੀ ਸੀ ਮੈਂ ਉਹੀ ਕਰਦਾ ਸੀ।
ਕਿ ਖੁੱਲੀ ਸੇਵਾ ਕਰਦੇ ਰਹੇ।
ਹਾਂਜੀ।
ਔਰ ਭਵਨ ਦੇ ਵਿੱਚ ਟੈਂਟ ਦੀ ਸੇਵਾ ਵੀ ਕੀਤੀ ਹੈ।
ਹਾਂਜੀ।
ਔਰ ਅੱਜ ਸੇਵਾ ਦਾ ਫਲ ਹੀ ਪਰਮੇਸ਼ਰ ਨੇ ਤੁਹਾਨੂੰ ਦਿੱਤਾ ਹੈ।
ਹਾਂਜੀ, ਹੁਣ ਵੀਵੋ ਦਾ ਮੈਂ ਫੋਨ ਲੈ ਲਿਆ, ਸਮਾਰਟਫੋਨ।
ਔਰ ਪਰਮੇਸ਼ਰ ਨੇ ਤੁਹਾਨੂੰ 6 ਸਾਲ ਬਾਅਦ ਆਪਣੇ ਸਮਾਰਟਫੋਨ ਦੇ ਨਾਲ ਬਲੈਸ ਕੀਤਾ ਹੈ।
ਹਾਂਜੀ, ਇੱਕ ਹੋਰ ਮੇਰੀ ਗਵਾਹੀ ਹੈ।
ਹਾਂਜੀ।
ਹਾਂਜੀ, ਮੈਂ ਨਾ ਪਹਿਲਾਂ ਆ ਰਿਹਾ ਸੀ ਰੈਗੂਲਰ ਸਾਲ ਤੋਂ, ਉਹ ਮੇਰੀ ਗਵਾਹੀ ਬਣ ਗਈ ਸੀ। ਸੁਪਨੇ 'ਚ ਮੈਨੂੰ ਨਾ ਦੁਸ਼ਟ ਆਤਮਾ ਅਟੈਕ ਕਰਦਾ ਸੀ।
ਹਾਂਜੀ।
ਮੇਰੀ ਗਵਾਹੀ ਸਾਲ ਡੇਢ ਸਾਲ ਬਾਅਦ ਬਣ ਗਈ ਸੀ। ਮੈਂ ਗਵਾਹੀ ਨਹੀਂ ਆਪਦੀ ਦਿੱਤੀ, ਮੈਂ ਸ਼ਰਮਾ ਗਿਆ ਸੀ, ਤੇ ਉਹ ਫਿਰ ਦੁਬਾਰਾ ਮੈਨੂੰ ਦੁਸ਼ਟ ਆਤਮਾ ਅਟੈਕ ਕਰਨ ਲੱਗ ਗਈ।
ਕਿੰਨੇ ਸਮੇਂ ਤੋਂ ਉਹ ਦੁਸ਼ਟ ਆਤਮਾ ਸੁਪਨੇ ਦੇ ਰਾਹੀਂ ਅਟੈਕ ਕਰਦਾ ਸੀ?
ਹਾਂਜੀ, ਉਹ ਮੈਨੂੰ ਚੱਲਿਆ ਪਤਾ 7 ਸਾਲਾਂ ਤੋਂ ਹੀ ਮੈਨੂੰ ਪਤਾ ਚੱਲਿਆ ਜਦੋਂ ਮੈਂ ਹਾਂ, ਪਤਾ ਚੱਲ ਗਿਆ ਵੀ ਦੁਸ਼ਟ ਆਤਮਾ ਅਟੈਕ ਕਰਦਾ ਹੈ।
7 ਸਾਲ ਤੋਂ? ਤੇ ਪ੍ਰਭੂ ਵਿੱਚ ਕਿੰਨੇ ਸਮੇਂ ਤੋਂ?
ਹਾਂਜੀ, ਪ੍ਰਭੂ ਵਿੱਚ ਬਚਪਨ ਤੋਂ ਆ।
ਬਚਪਨ ਤੋਂ?
ਹਾਂਜੀ।
ਤੇ ਬਚਪਨ ਦੇ ਵੀ ਪ੍ਰਭੂ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਜੋ ਦੁਸ਼ਟ ਆਤਮਾ ਸੀ ਕਦੇ ਛੱਡ ਕੇ ਨਹੀਂ ਗਈ?
ਹਾਂਜੀ। ਹਾਂਜੀ। ਹਾਂਜੀ, ਨਹੀਂ ਛੱਡ ਕੇ ਗਿਆ ਜੀ।
ਤੇ ਜ਼ਿੰਦਗੀ 'ਚ ਕਦੇ ਕੋਈ ਬਦਲਾਵ ਨਹੀਂ ਆਇਆ?
ਨਹੀਂ ਬਦਲਾਵ ਆਇਆ ਜੀ।
ਤੇ ਮਹਾਸਾਮਰਥ ਦੇ ਬਾਰੇ ਕਿਵੇਂ ਪਤਾ ਲੱਗਾ?
ਹਾਂਜੀ, ਮਹਾਸਾਮਰਥ ਜੀ, ਇਹ ਮੇਰੀ ਸਿਸਟਰ ਸੀ, ਉਹਨਾਂ ਨੇ ਸਾਨੂੰ ਕਾਰਡ ਪੋਸਟਰ ਦਿੱਤਾ ਵੀ ਕਹਿੰਦੇ ਤੁਸੀਂ ਮਖੂ ਭਵਨ 'ਚ ਜਾਓ। ਹਾਂਜੀ, ਮੈਂ ਆਉਣ ਲੱਗਿਆ 14 ਮਈ 2023 ਨੂੰ। ਹੁਣ 3 ਸਾਲ ਹੋ ਗਏ ਮੈਨੂੰ, ਮੈਂ ਰੈਗੂਲਰ ਆ ਰਿਹਾ ਸੰਡੇ ਦੀ ਸੰਡੇ।
ਹਾਂਜੀ। ਹਾਂਜੀ।
ਹਾਂਜੀ।
ਔਰ ਉਹ ਤੁਹਾਨੂੰ ਕਾਰਡ ਹੀ ਨਹੀਂ ਮਿਲਿਆ ਕੇਵਲ, ਇੱਕ ਜ਼ਿੰਦਗੀ ਮਿਲ ਗਈ ਸੀ ਉਸ ਦਿਨ।
ਹਾਂਜੀ। ਹਾਂਜੀ।
ਔਰ ਜਿੱਦਾਂ ਹੀ ਉਹ ਜ਼ਿੰਦਗੀ ਮਿਲੀ ਹੈ, ਸੱਦਾ ਪੱਤਰ ਮਿਲਿਆ, ਉਸ ਦਿਨ ਤੇ ਤੁਹਾਡੀ ਜ਼ਿੰਦਗੀ ਬਦਲ ਗਈ।
ਹਾਂਜੀ। ਹਾਂਜੀ। ਹਾਂਜੀ।
ਔਰ ਅੱਜ ਉਹ ਦੁਸ਼ਟ ਆਤਮਾ ਜੋ ਸੁਪਨੇ ਦੇ ਰਾਹੀਂ ਤੁਹਾਡੇ ਨਾਲ ਗਲਤ ਸੰਬੰਧ ਬਣਾਉਂਦਾ ਸੀਗਾ, ਜਿਸ ਦੇ ਕਰਕੇ ਲਗਾਤਾਰ ਪਰੇਸ਼ਾਨ ਰਹਿੰਦੇ ਸੀ, ਉਹ ਦੁਸ਼ਟ ਆਤਮਾ ਵੀ ਛੱਡ ਕੇ ਜਾ ਚੁੱਕੀ, ਹੁਣ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੇ ਹੋ।
ਹਾਂਜੀ। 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 ਹਾਂਜੀ, ਮੈਂ ਆਂਦਾ ਸੀ ਮੀਟਿੰਗ ਵਿੱਚ ਤੇ ਸੰਡੇ ਉਹ ਦੁਸ਼ਟ ਆਤਮਾ ਓਨਾ ਜ਼ਿਆਦਾ ਹੀ ਅਟੈਕ ਕਰਦਾ ਸੀ ਮੇਰੇ ਨਾਲ।
ਹਾਂਜੀ।
ਹਾਂਜੀ, ਫਿਰ ਮੇਰੇ ਸੁਪਨੇ 'ਚ ਪਾਪਾ ਜੀ ਗਏ, ਫਾਦਰ ਜੀ।
ਹਾਂਜੀ।
ਪਾਪਾ ਜੀ ਨੇ ਤੇ ਉਹ ਦੁਸ਼ਟ ਆਤਮਾ ਮੈਨੂੰ ਕਹਿੰਦੀ ਤੂੰ ਇੱਧਰ ਨੂੰ ਆ। ਮੈਂ ਕਹਿੰਦਾ ਨਹੀਂ, ਅਸੀਂ ਮਹਾਂ ਅਭਿਸ਼ੇਕ 'ਚ ਜਾਈਗਾ, ਅਸੀਂ ਇੱਧਰ ਨਹੀਂ ਆਣਾ, ਮੈਂ ਮਹਾਂ ਅਭਿਸ਼ੇਕ 'ਚ ਮੀਟਿੰਗ ਤੇ ਜਾਂਦਾ। ਤੇ ਪਾਪਾ ਜੀ ਖੁਦ ਆਏ, ਪਾਪਾ ਜੀ ਨੇ ਮੇਰਾ ਹੱਥ ਫੜ ਕੇ ਮੈਨੂੰ ਇੱਧਰ ਨੂੰ, ਫਿਰ ਦੁਸ਼ਟ ਆਤਮਾ ਨੇ ਅਟੈਕ ਨਹੀਂ ਕੀਤਾ। ਉਦੋਂ ਮੇਰੀ ਗਵਾਹੀ ਬਣ ਗਈ ਸੀ, ਮੈਂ ਗਵਾਹੀ ਦੱਸੀ।
ਕਿ ਦੁਸ਼ਟ ਆਤਮਾ ਤੁਹਾਨੂੰ ਆਪਣੇ ਵੱਲ ਖਿੱਚ ਰਿਹਾ ਸੀ ਔਰ ਫਾਦਰ ਸਾਹਿਬ ਤੁਹਾਡੇ ਸੁਪਨੇ ਦੇ ਅੰਦਰ ਆਏ ਨੇ।
ਹਾਂਜੀ। ਹਾਂਜੀ। ਹਾਂਜੀ।
ਔਰ ਸੁਪਨੇ ਦੇ ਵਿੱਚ ਹੀ ਫਾਦਰ ਸਾਹਿਬ ਜਿੱਦਾਂ ਹੀ ਤੁਹਾਡੇ ਸੁਪਨੇ ਦੇ ਰਾਹੀਂ ਆਏ ਨੇ ਤੁਹਾਡੇ ਕੋਲ?
ਹਾਂਜੀ।
ਔਰ ਉਸੇ ਸਮੇਂ ਦੁਸ਼ਟ ਆਤਮਾ ਤੁਹਾਨੂੰ ਛੱਡ ਕੇ ਗਈ ਹੈ।
ਹਾਂਜੀ।
ਔਰ ਅੱਜ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੇ
ਹਾਂਜੀ, ਹੁਣ ਮੈਂ ਚੈੱਕ ਕਰਕੇ ਗਵਾਹੀ ਦਿੱਤੀ, ਹੁਣ ਮੈਂ ਪੂਰੀ ਹਾਂਜੀ।
ਪੂਰੀ ਤਰ੍ਹਾਂ ਚੈੱਕ ਕੀਤਾ ਹੈ। ਹੁਣ ਕੋਈ ਦੁਸ਼ਟ ਆਤਮਾ ਦਾ ਅਟੈਕ ਨਹੀਂ?
ਨਹੀਂ।
ਕੋਈ ਪਰੇਸ਼ਾਨੀ ਨਹੀਂ?
ਜੀ। ਨਹੀਂ ਜੀ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ?
ਹਾਂਜੀ, ਨਹੀਂ।
ਅੱਜ ਪੂਰੀ ਤਰ੍ਹਾਂ ਆਜ਼ਾਦ ਹੋ ਕੇ ਵੱਡੀਆਂ ਗਵਾਹੀਆਂ ਦੇ ਨਾਲ ਆਏ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਫਿਰ ਸੁਣਨ ਵਾਲਿਆਂ ਨੂੰ?
ਹਾਂਜੀ, ਮੈਂ ਸੁਣਨ ਵਾਲਿਆਂ ਨੂੰ ਇਹੀ ਕਵਾਂਗਾ, ਇੱਕ ਵਾਰ ਮਖੂ ਭਵਨ 'ਚ ਜ਼ਰੂਰ ਆਓ ਔਰ ਫਾਦਰ ਮਦਰ ਦੀਆਂ ਹਦਾਇਤਾਂ ਨੂੰ ਮੰਨੋ।
ਉਠਾਓ ਕਲੀਸਿਆ ਆਪਣੇ ਹੱਥਾਂ ਨੂੰ, ਤਾਰੀਫ ਕਰੋ ਜ਼ੋਰਦਾਰ ਤਾੜੀਆਂ ਦੇ ਨਾਲ ਇਸ ਵੱਡੀ ਗਵਾਹੀ ਦੇ ਲਈ।
ਉਠਾਓ, ਉਠਾਓ ਸਭ ਜਣ ਆਪਣੇ ਹੱਥਾਂ ਨੂੰ। ਅਸੀਂ ਸਭ ਜਣ ਆਪਣੇ ਸਥਾਨਾਂ ਤੇ ਖੜੇ ਹੋ ਜਾਵਾਂਗੇ। ਪਰਮੇਸ਼ਰ ਦੇ ਦਾਸ ਔਰ ਦਾਸੀ ਆ ਰਹੇ ਨੇ ਸਾਡੇ ਵਿਚਕਾਰ ਉਸ ਭਾਰੀ ਮਹਾਂ ਸਾਮਰਥ ਨੂੰ ਲੈ ਕੇ। ਸੋ ਅਸੀਂ ਸਭ ਆਪਣੇ ਸਥਾਨਾਂ ਤੇ ਖੜੇ ਹੋ ਕੇ, ਆਪਣੀਆਂ ਅੱਖਾਂ ਨੂੰ ਬੰਦ ਕਰਕੇ ਅਸੀਂ ਵਰਸ਼ਿਪ ਦੀ ਤਰਫ ਚੱਲਾਂਗੇ।
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ ਆ ਗਿਆ, ਆ ਗਿਆ, ਆ ਗਿਆ, ਆ ਗਿਆ ਯਿਸੂ ਦਾ ਮਹਾ ਅਭਿਸ਼ੇਕ, ਯਿਸੂ ਦਾ ਮਹਾ
ਸਭ ਜਣ,
ਆਇਆ ਮਹਾਭਿਸ਼ੇਕ, ਆਇਆ ਮਹਾਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ,
ਅਸੀਂ ਸਭ ਆਪਣੇ ਸਥਾਨਾਂ ਤੇ ਖੜੇ ਹੋ ਜਾਵਾਂਗੇ। ਹੱਥਾਂ ਨੂੰ ਹਿਲਾਉਂਦੇ ਹੋਏ
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਵਰਸ਼ਿਪ ਕਰਾਂਗੇ ਸਭ ਜਣ।
ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ,
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਆਇਆ ਮਹਾਭਿਸ਼ੇਕ,
ਬੋਲੋ, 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 ਸਭ ਜਣ ਆਪਣੇ ਹੱਥਾਂ ਨੂੰ ਹਿਲਾਉਂਦੇ ਹੋਏ।
ਆਇਆ ਮਹਾਭਿਸ਼ੇਕ, ਆਇਆ ਮਹਾਭਿਸ਼ੇਕ, ਆਇਆ ਮਹਾਭਿਸ਼ੇਕ, ਆਇਆ ਮਹਾਭਿਸ਼ੇਕ, ਆਇਆ ਮਹਾਭਿਸ਼ੇਕ, ਆਇਆ ਮਹਾਭਿਸ਼ੇਕ। ਮਹਾਅਭਿਸ਼ੇਕ ਆ ਗਿਆ ਹੈ
तुझको छुड़ाने को।
ਮਹਾਅਭਿਸ਼ੇਕ।
ਬੋਲੋ, ਬੋਲੋ।